ਅੱਜ ਆਪਾਂ ਵਚਨ ਵਿੱਚੋਂ ਕੀ ਸਿੱਖਿਆ, ਕੀ ਸਮਝਿਆ ਵਚਨ ਵਿੱਚੋਂ? ਕਿ ਥੋੜੇ ਚੋਂ ਵੀ ਥੋੜੇ ਵਿੱਚੋਂ ਪਰਮੇਸ਼ਵਰ ਨੂੰ ਦੇਣਾ। ਕੀ ਅਸੀਂ ਇੱਕ ਦਿਨ ਵਿੱਚ 100 ਰੁਪਏ ਨਹੀਂ ਕਮਾਉਂਦੇ? ਉਹ ਤੋਂ ਵੀ ਆਪਾਂ ਘੱਟ ਲਈਏ ਤਾਂ ਕੀ ਆਪਾਂ 50 ਨਹੀਂ ਕਮਾਉਂਦੇ? ਹਾਲੇਲੂਇਆ। ਉਹਦਾ ਥੋੜੇ ਚੋਂ ਵੀ ਥੋੜਾ ਕੀ ਕਰਨਾ, ਪਰਮੇਸ਼ਵਰ ਦੇ ਲਈ ਕੱਢੋ। ਔਰ ਜਦੋਂ ਤੁਸੀਂ ਪ੍ਰਭੂ ਦੇ ਲਈ ਕੱਢੋਗੇ ਤੇ ਪਰਮੇਸ਼ਰ ਤੁਹਾਨੂੰ ਬੜੀਆਂ ਬਰਕਤਾਂ ਦੇ ਨਾਲ ਬਲੈਸ ਕਰੇਗਾ। ਵਚਨ 'ਚ ਲਿਖਿਆ, ਪਰਮੇਸ਼ਰ ਨੇ ਕਿਹਾ ਤੁਸੀਂ ਆਂਦਾ ਛੇਕ ਵਾਲੀ ਥੈਲੀ ਵਿੱਚ ਰੱਖਦੇ ਹੋ। ਤੁਸੀਂ ਜੋ ਧਨ ਦੌਲਤ ਕਮਾਉਂਦੇ ਹੋ, ਆਂਦਾ ਜਿਹੜੀ ਥੈਲੀ ਵਿੱਚ ਤੁਸੀਂ ਰੱਖਦੇ ਹੋ, ਉਹਦੇ ਵਿੱਚ ਆਂਦਾ ਛੇਕ ਆ, ਤੇ ਆਂਦਾ ਮੈਂ ਉਹਨੂੰ ਕੀ ਕਰ ਦੇਣਾ, ਉਡਾ ਦੇਣਾ। ਵੇਖੋ, ਪੈਸੇ ਬਹੁਤ ਆਉਂਦੇ ਆ, ਧਨ ਦੌਲਤ ਬੜਾ ਆਉਂਦਾ ਹੈ, ਪਰ ਉੱਡਦਿਆਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਘਰ ਵਿੱਚ ਉੱਡ ਜਾਂਦਾ, ਕਿਉਂਕਿ ਸਾਡੇ ਘਰ ਵਿੱਚ ਬਰਕਤ ਨਹੀਂ ਠਹਿਰਦੀ। ਤੋ ਬਰਕਤ ਕਿੱਦਾਂ ਠਹਿਰੇਗੀ? ਜਿਵੇਂ ਵਿਧਵਾ ਨੇ ਵੇਖੋ, ਉਹਦੇ ਘਰ ਵਿੱਚ ਬਰਕਤ ਠਹਿਰ ਗਈ, ਨਾ ਕੁੱਪੀ ਚੋਂ ਤੇਲ ਮੁੱਕਾ, ਨਾ ਕੁੱਜੀ ਵਿੱਚੋਂ ਆਟਾ ਹੀ ਮੁੱਕਾ। ਹਾਲੇਲੂਇਆ। ਕਿਹਾ ਬਚਨ ਕਹਿੰਦਾ ਛੇਕ ਵਾਲੀ ਥੈਲੀ 'ਚ ਰੱਖਦੇ ਹੋ ਤੁਸੀਂ, ਉੱਥੇ ਛੇਕ ਆ, ਤੁਸੀਂ ਪਾਉਂਦੇ ਹੋ, ਉਹ ਨਿਕਲ ਜਾਂਦਾ। ਉਹ ਛੇਕ ਨੂੰ ਹੁਣ ਬੰਦ ਕਿੱਦਾਂ ਕਰਨਾ ਹੈ? ਜਦੋਂ ਤੁਸੀਂ ਪ੍ਰਭੂ ਦੇ ਘਰ ਜੋ ਵੀ ਪਰਮੇਸ਼ਰ ਤੁਹਾਡੇ ਮਨ ਵਿੱਚ ਪਾਉਂਦਾ ਹੈ, ਜੋ ਵੀ ਪ੍ਰਭੂ ਤੁਹਾਨੂੰ ਕਹਿੰਦਾ ਹੈ, ਪਰਮੇਸ਼ਰ ਦੀ ਆਗਿਆ ਦਾ ਪਾਲਣ ਕਰਨਾ ਔਰ ਪ੍ਰਭੂ ਨੂੰ ਦੇਣਾ। ਕਿਉਂਕਿ ਮੈਂ ਕਿਸੇ ਦੇ ਕੋਲੋਂ ਨਹੀਂ ਮੰਗਦੀ। ਅੱਜ ਜੋ ਵੀ ਤੁਸੀਂ ਦਾਨ ਦਸਵੰਧ ਪਾਉਂਦੇ ਹੋ ਨਾ, ਆ ਵੇਖੋ, ਆ ਨੀਲੀ ਦਰੀ ਔਰ ਜਿਹਦੇ ਉੱਤੇ ਵੀਰ ਬੈਠੇ ਆ ਪਿੱਛੇ, ਉਹ ਲਾਲ ਰੰਗ ਦੀ ਦਰੀ। ਇਹ ਦੋ ਦਰੀਆਂ ਕੱਲ ਨਵੀਆਂ ਲਿਆਂਦੀਆਂ 2000 ਦੀਆਂ, ਹਜ਼ਾਰ ਹਜ਼ਾਰ ਦੀਆਂ। ਕਿਉਂਕਿ ਤੁਹਾਡਾ ਦਾਨ ਦਸਵੰਧ ਜਿਹੜਾ ਮੈਂ ਘਰ ਵਿੱਚ ਨਹੀਂ ਖਾਂਦੀ, ਨਾ ਹੀ ਘਰ 'ਚ ਵਰਤਦੀ, ਉਹਦੇ ਵਿੱਚ ਹੋਰ ਪਾ ਕੇ ਤੇ ਅਸੀਂ ਤੁਹਾਡੇ ਪਰਮੇਸ਼ਰ ਦੇ ਕੰਮਾਂ ਲਈ ਲੈ ਕੇ ਆਉਂਦੇ ਕਿ ਇੱਥੇ ਪ੍ਰਭੂ ਦੇ ਲੋਕ ਬਹਿਣ। ਹਾਲੇਲੂਇਆ। ਮੈਂ ਤੁਹਾਡੇ ਉੱਤੇ ਬੋਝ ਨਹੀਂ ਪਾਉਣਾ ਚਾਹੁੰਦੀ, ਪਰ ਮੈਂ ਪ੍ਰਭੂ ਦਾ ਵਚਨ ਇਸ ਕਰਕੇ ਇਹ ਦਿੱਤਾ ਹੈ ਕਿ ਇਹਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਬਰਕਤ ਆਵੇ, ਆਸ਼ੀਸ਼ ਆਵੇ, ਜਿਹੜੀ ਪ੍ਰਭੂ ਨੇ ਤੁਹਾਡੇ ਵਾਸਤੇ ਰੱਖੀ ਹੋਈ ਹੈ। ਹਾਲੇਲੂਇਆ। ਤੇ ਤੁਹਾਡੇ ਕੋਲ ਇੰਨਾ ਧਨ ਦੌਲਤ ਹੋਵੇ ਜਿਹਦੇ ਲਈ ਅਸੀਂ ਇੰਨਾ ਰਾਤ ਦਿਨ ਭੱਜੇ ਫਿਰਦੇ ਹਾਂ, ਤੇ ਕਿਸੇ ਵੀ ਚੀਜ਼ ਦੀ ਥੋੜ ਨਾ ਹੋਵੇ। ਹਾਲੇਲੂਇਆ। ਵਚਨ ਨੂੰ ਸਮਝ ਲਿਆ ਸਭਨਾਂ ਨੇ? ਪ੍ਰਭੂ ਤੁਹਾਨੂੰ ਇਸ ਵਚਨ ਦੇ ਦੁਆਰਾ ਬੜੀ ਬਰਕਤ ਦੇਵੇ, ਆਸ਼ੀਸ਼ ਦੇ। ਸੁਣੇ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ।